ਔਰ ਬਹੁਤ ਸੀਡ ਬੈਂਕ ਹੈਗੇ, ਬਹੁਤ ਜਗ੍ਹਾ ਟ੍ਰੈਡੀਸ਼ਨਲ ਕ੍ਰੌਪਸ ਨੂੰ ਬਚਾਇਆ ਵੀ ਜਾ ਰਿਹਾ, ਪ੍ਰੋਟੈਕਟ ਕੀਤਾ ਜਾ ਰਿਹਾ ਹੈਗਾ। And I think this is a movement happening in India. ਅੱਜ ਕੱਲ੍ਹ ਇੱਕ ਜਿਹੜਾ ਹੈ ਨਾ ਫੋਕਸ ਜਿਹੜਾ ਹੈਗਾ ਸ਼ਿਫਟ ਕਰ ਗਿਆ ਹੈਗਾ। ਲੋਕੀ ਬੀਜ ਬਚਾਉਣ, ਬੀਜ ਸੰਰਕਸ਼ਣ ਜਿਹਨੂੰ ਕਹਿੰਦੇ ਆ ਆਪਾਂ, ਉਹ ਬਹੁਤ ਬੜਾ ਇੱਕ ਐਕਟੀਵਿਟੀ ਹੋ ਗਈ ਹੈ ਅੱਜ ਕੱਲ੍ਹ ਔਰ ਮੂਵਮੈਂਟ ਚੱਲ ਰਿਹਾ ਹੈਗਾ।
मूवमेंट चल रहा है।
ਤਾਂ that clearly shows ਕਿ people understand the importance of these traditional seeds and they want to go back to those traditional seeds. ਤੇ ਇਹ ਤਾਂ ਮੂਵਮੈਂਟ ਚੱਲ ਰਹੀ ਹੈ ਕਿ ਹਿੰਦੁਸਤਾਨ ਵਿੱਚ, ਲੇਕਿਨ ਸਿਰਫ ਹੈ ਕਿ ਜੋ ਕਵਿਤਾ ਜੀ ਵੀ ਪਹਿਲੇ ਕਹਿ ਰਹੇ ਸੀਗੇ ਕਿ ਜਿਹੜਾ ਆਫੀਸ਼ੀਅਲ ਸਿਸਟਮ ਹੈ ਉਹਨੂੰ ਰੈਕੋਗਨਾਈਜ਼ ਕਿਉਂ ਨਹੀਂ ਕਰਦਾ। That's a bigger issue ਕਿ ਕਿਆ ਕਾਰਨ ਹੈ ਕਿ ਵੀ ਇੱਕ ਮਤਲਬ as an agriculture scientist also I don't understand ਕਿ ਐਗਰੀਕਲਚਰ ਯੂਨੀਵਰਸਿਟੀਜ਼ ਕਿਉਂ ਇਸ ਗੱਲ ਦੇ ਨਾਲ ਪਰਹੇਜ਼ ਕਰਦੀਆਂ ਕਿ ਬਈ ਦੇਸੀ ਸੀਡ ਨਹੀਂ ਆਉਣਾ ਚਾਹੀਦਾ ਹੈਗਾ ਜਾਂ we should move from chemical to non chemical. ਕਿਉਂ ਹੁੰਦਾ ਇਸ ਤਰ੍ਹਾਂ?
Because of lobbying.
I think that's now that is the
उसमें भी developments कुछ हो रहे हैं।
Because of lobbies,
because of lobbies, that's the point. ਕਿਉਂ, ਮਤਲਬ ਮੈਂ ਵੀ agriculture ਕੀਤਾ ਹੈ ਉਹ।
because the desi seeds sell this, the desi seed of wheat, which were first planted in Fazilka, they sold for in starting, I think, 7,500 rupees.
ਹਾਂਜੀ, ਦੱਸੋ। So there is a need for it, people understand.
For Sona, Sona wheat.
ਔਰ ਤੁਸੀਂ health ਦੇ ਐਸਪੈਕਟ ਨਾਲ ਕਹਿ ਰਹੇ ਹੋ, ਪਰਿਆਵਰਨ ਦੇ ਐਸਪੈਕਟ ਨਾਲ ਕਹਿ ਰਹੇ ਹੋਗੇ। ਉਹ ਇਹ ਸਿਰਫ ਇਹ ਨਹੀਂ ਕਿ ਵੀ ਟ੍ਰੈਡੀਸ਼ਨਲ ਸੀਡ ਵਿੱਚ ਤੁਹਾਡੇ ਕੋਲ ਪ੍ਰੋਪਰਟੀਜ਼ ਹੈਗੀਆਂ ਡਿਜ਼ੀਜ਼ ਕੰਟਰੋਲ ਦੀਆਂ, ਫਲਾਣੀ ਫਲਾਣੀਆਂ, ਜੋ ਸਾਇੰਟਿਸਟ ਕਹਿੰਦੇ ਆ, ਉਹ 'ਚੋਂ ਆਪਾਂ ਜੀਨ ਕੱਢ ਲਿਆ ਜਾਂ ਉਹਦੇ ਵਿੱਚੋਂ ਕ੍ਰੋਸਿੰਗ ਕਰਕੇ ਕਰਦੇ ਹੈਗੇ ਆ। That is of course one strength ਜਿਹੜੀ ਆਪਣੇ ਟ੍ਰੈਡੀਸ਼ਨਲ ਸੀਡਸ ਹੈਗੀਆਂ, but to revive those traditional seeds there is a big movement happening in India. And I think whether it is South India, ਇਹ ਅਲੱਗ ਗੱਲ ਹੈ ਕਿ ਵੀ in North India it isn't as much as the entire focus is in South India. We must appreciate South Indian farmers ਕਿ ਉਹ ਕਰ ਰਹੇ ਹੈਗੇ ਔਰ ਸਾਡੇ ਇੱਥੇ ਨਹੀਂ ਹੋ ਰਿਹਾ ਇੰਨਾ ਸਾਰਾ, ਲੇਕਿਨ hopefully this will come here also.
Doctor ਸਾਹਿਬ, ਇੱਕ ਛੋਟੀ ਜਿਹੀ ਸਟੇਟ ਹੈ ਸਿੱਕਮ, ਉਹਨਾਂ ਨੇ ਪਿਛਲੇ 4 ਸਾਲਾਂ ਤੋਂ ਨੈਚੁਰਲ ਖੇਤੀ ਕਰਦੇ ਉਹ, ਬਾਕੀ ਸਾਰਾ ਬੰਦ।
ਜੀ ਜੀ
ਉਹਨਾਂ ਦਾ ਕੀ ਔਰ।
वो ऑर्गेनिक है वो।
ਸਰ, ਉਹ ਤਾਂ ਜਿਹੜਾ ਆਰਗੈਨਿਕ ਹੈ ਨਾ, ਸੋ ਇੱਕ ਮਿੰਟ ਕੈਸਾ, ਉਹ ਜਿਹੜੀ ਗੱਲ ਹੈ ਬਿਲਕੁਲ ਠੀਕ ਹੈ ਤੁਹਾਡੀ, ਪਰ ਲੇਕਿਨ ਉਹ 'ਚ ਇੱਕ ਛੋਟਾ ਇਹ ਰਕਬਾ ਉਹਨਾਂ ਦਾ ਕੰਪੈਰੀਟਿਵ, ਜੋ ਕਵਿਤਾ ਜੀ ਨੇ ਕਿਹਾ ਹੈਗਾ that community managed natural farming systems of Andhra Pradesh, ਉਹ ਆਪਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈਗਾ ਕਿ ਅਗਰ ਉਹ ਦੁਨੀਆ ਦਾ ਸਭ ਤੋਂ ਬੜਾ ਐਗਰੋ ਇਕੋਲੋਜੀਕਲ ਫਾਰਮਿੰਗ ਸਿਸਟਮ ਹੈ ਤਾਂ ਉਹਨੂੰ ਮਲਟੀਪਲਾਈ ਕਰਨ ਦੀ ਜ਼ਰੂਰਤ ਹੈਗੀ ਹੈ।
हाँ जी।
ਦੇਖੋ, ਦੁਨੀਆ ਦਾ ਸਭ ਤੋਂ ਬੜਾ ਐਗਰੋ ਇਕੋਲੋਜੀਕਲ ਫਾਰਮਿੰਗ ਸਿਸਟਮ ਹੈ ਜਿਹੜਾ ਆਂਧਰਾ ਪ੍ਰਦੇਸ਼ ਦੀ ਗੱਲ ਕਰ ਰਹੇ ਹੈਗੇ। So these are the things which we also need to expand. Why not Andhra Pradesh model should come to Punjab in its own adaptation, local adaptation ਦੇ ਨਾਲ ਕਿਉਂ ਨਹੀਂ ਆ ਸਕਦਾ?